ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਬਾਕੀ ਨਾ ਵਾਹਿਗੁਰੂ ਮਿਹਰ ਕਰੇ ਵੀ ਜਿਹੜੇ ਹੜ੍ਹ ਵਿੱਚ ਲੋਕੀ ਪ੍ਰਭਾਵਿਤ ਹੋਏ ਆ, ਬਹੁਤ ਜ਼ਿਆਦਾ ਬੁਰਾ ਹਾਲ ਆ, ਤੇ ਵਾਹਿਗੁਰੂ ਇਹੀ ਅਰਦਾਸ ਕਰੋ, ਮੈਂ ਵੀ ਇਹੀ ਅਰਦਾਸ ਕਰਦੀ ਹਾਂ ਵੀ ਪਾਣੀ ਜਲਦ ਤੋਂ ਜਲਦ ਹਨਾ ਉੱਤਰ ਜਾਵੇ ਤੇ ਉਹ ਆਪਦੇ ਘਰਾਂ ਨੂੰ ਜਾਣ। ਬਹੁਤ ਔਖਾ ਘਰ ਛੱਡਣੇ, ਡੰਗਰ ਪਸ਼ੂ ਮਾਲ ਕਿੰਨਾ ਔਖਾ ਹੈ, ਜਿਹੜੇ ਵਿਚਾਰੇ ਹਨਾ ਵੀ ਕਿੰਨੇ ਰੁੜੀ ਜਾਂਦੇ, ਕਿੰਨੇ ਮਰੀ ਜਾਂਦੇ, ਉਹਨਾਂ ਵਾਸਤੇ ਤੁਸੀਂ ਵੀ ਅਰਦਾਸ ਕਰੋ ਤੇ ਆਪਾਂ ਵੀ ਅਰਦਾਸ ਕਰਦੇ ਵਾਹਿਗੁਰੂ ਵੀ ਮਿਹਰ ਭਰੇ ਉਹਨਾਂ ਤੇ ਹੱਥ ਰੱਖੇ ਤੇ ਪਸ਼ੂ ਆਪਦੇ ਸਾਰੇ ਜੀ ਆ ਪਸ਼ੂ ਵੀ ਸੁੱਖ ਸ਼ਾਂਤੀ ਆ ਤੇ ਸਾਰੇ ਜੀ ਆਪਦੇ ਘਰਾਂ ਨੂੰ ਵੜਨ, ਆਪਦੇ ਖੇੜੇ ਨੂੰ ਵੜਨ, ਘਰ ਛੱਡਣੇ ਬਹੁਤ ਔਖੇ ਆ। ਤੇ ਤੁਸੀਂ ਵੀ ਅਰਦਾਸ ਕਰੋ ਤੇ ਆਪਾਂ ਵੀ ਇਸ ਚੀਜ਼ ਦੀ ਅਰਦਾਸ ਕਰਦੇ ਹਾਂ। ਚਲੋ ਹੁਣ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਆਪਾਂ ਅੱਜ ਟੌਪਿਕ ਹੈਗਾ ਵੀ ਦਾਲ ਬਣਾਉਣੀ ਆ ਬਗੈਰ ਗੈਸ ਬਗੈਰ ਅੱਗ ਤੋਂ, ਦੇਖਦੇ ਹਾਂ ਬਣਦੀ ਆ ਜਾਂ ਨਹੀਂ। ਵੀਡੀਓ ਪੂਰੀ ਐਂਡ ਤੱਕ ਦੇਖੋ, ਫੇਰ ਤੁਹਾਨੂੰ ਪਤਾ ਲੱਗੂਗਾ। ਜਿਹੜੇ ਮਗਰ ਸਾਡੇ ਪਸ਼ੂਆਂ ਦੀਆਂ ਆਵਾਜ਼ਾਂ ਆਉਂਦੀਆਂ, ਬੱਕਰੀਆਂ, ਪਲੀਜ਼ ਇਗਨੋਰ ਕਰਿਓ, ਬਹੁਤ ਜ਼ਿਆਦਾ ਰੌਲਾ ਪਾਈ ਜਾਂਦੀ। ਮੈਂ ਬਹੁਤ ਕੋਸ਼ਿਸ਼ ਕਰਦੀ ਪਰ ਪਤਾ ਨਹੀਂ ਕਿਉਂ ਰੌਲਾ ਪਾਈ ਜਾਂਦੀਆਂ ਹੈ। ਤੇ ਚਲੋ ਅੱਜ ਆਪਾਂ ਵੀਡੀਓ ਸ਼ੁਰੂ ਕਰੀਏ। ਆਪਾਂ ਇੱਥੇ ਲੈ ਲਈ ਆ ਦਾਲ, ਸਾਬਤੀ ਮੂੰਗੀ ਦਾਲ ਧੋ ਲਈ ਆ ਤੇ ਉਹਦੇ ਲਈ ਲਿਆ ਆਪਾਂ ਇੱਕ ਡੱਬਾ, ਇਹਦੇ ਵਿੱਚ ਆਪਾਂ ਦਾਲ ਬਣਾਉਣੀ ਆ। ਦੇਖਦੇ ਬਣਦੀ ਆ ਕਿ ਨਹੀਂ। ਮੈਂ ਵੀਡੀਓ ਦੇਖੀ ਸੀ, ਪਤਾ ਲੱਗ ਜੂ ਕਿੰਨਾ ਕੁ ਸੱਚ ਆ ਕਿੰਨਾ ਕੁ ਝੂਠ ਆ। ਤੇ ਇੱਧਰ ਤਾਂ ਆਪਾਂ ਗੈਸ ਤੇ ਗੈਸ ਔਨ ਕਰਕੇ ਹਨਾ ਜਿਹੜਾ ਪਾਣੀ ਆ ਉਹ ਬਿਲਕੁਲ ਆਪਾਂ ਕਰ ਲੈਣਾ ਗਰਮ, ਪੂਰਾ ਉਬਾਲੇ ਵਾਲਾ ਪਾਣੀ ਕਰ ਦੇਣਾ। ਪਹਿਲਾਂ ਆਪਾਂ ਪਾਣੀ ਤਾਂ ਦੇਖ ਸਕਦੇ ਹੋ ਤੁਸੀਂ, ਉਬਾਲੇ ਵਾਲਾ ਕਰ ਲਈਏ, ਪੂਰਾ ਪਾਣੀ ਰਿੱਝਦਾ ਕਰ ਲੈਣਾ। ਹਾਂਜੀ, ਪਾਣੀ ਵੀ ਉੱਧਰ ਪੂਰਾ ਗਰਮ ਹੋ ਚੁੱਕਾ। ਇੱਧਰ ਆਪਾਂ ਡੱਬੇ ਦੇ ਵਿੱਚ ਪਾ ਦੇਣੀ ਆ ਦਾਲ। ਦਾਲ ਆਪਣੀ ਧੋਤੀ ਹੋਈ ਆ, ਮੂੰਗੀ ਦੀ ਸਾਬਤੀ, ਹਰੀ ਮੂੰਗੀ ਕਹਿ ਦਿੰਦੇ ਪਰ ਅਸੀਂ ਤਾਂ ਸਾਬਤੀ ਮੂੰਗੀ ਕਹਿੰਦੇ ਆ। ਦਾਲ ਆਪਣੀ ਧੋਤੀ ਹੋਈ ਆ ਸਵਾਰ ਕੇ ਤੇ ਦਾਲ ਆਪਾਂ ਡੱਬੇ ਦੇ ਵਿੱਚ ਪਾਤੀ ਆ। ਦੇਖਦੇ ਆ ਬਣਦੀ ਆ ਕਿ ਨਹੀਂ ਬਣਦੀ। ਠੀਕ ਆ, ਵਿੱਚ ਹੀ ਆਪਾਂ ਪਾ ਦੇਣਾ ਨੂਣ ਮਿਰਚ ਸਾਰਾ ਕੁਛ, ਵਿੱਚ ਪਾਤਾ ਨੂਣ। ਮੈਂ ਸੋਚਿਆ ਚਲੋ ਇਹ ਤਾਂ ਜ਼ਿਆਦਾ ਵਧੀਆ, ਜੇ ਕਮ ਸੇ ਕਮ ਲਾਈਟ ਨਹੀਂ ਹੁੰਦੀ ਤਾਂ ਆਪਾਂ ਇਹਦੀ ਦਾਲ ਤਾਂ ਬਣਾ ਸਕਦੇ ਹਾਂ। ਇਹ ਤਾਂ ਬਹੁਤ ਵਧੀਆ ਗੱਲ ਆ ਵੀ ਗੈਸ ਮੁੱਕ ਜਾਂਦਾ, ਕਈ ਵਾਰ ਇੰਡਕਸ਼ਨ ਤੇ ਵੀ ਲਾਈਟ ਨਹੀਂ ਹੁੰਦੀ ਗੀ। ਹਲਦੀ ਪਾਤੀ ਤੇ ਬਣਾ ਕੇ ਦੇਖਦੇ ਹਾਂ ਕਿੰਨਾ ਕੁ ਸੱਚ ਆ ਕਿੰਨਾ ਕੁ ਝੂਠ ਆ। ਵਿੱਚੇ ਪਾ ਦੇਣੀ ਆਪਾਂ ਮਿਰਚ। ਤੇ ਤੁਸੀਂ ਦੇਖ ਸਕਦੇ ਹੋ ਗੈਸ ਕਰਤਾ ਬੰਦ ਤੇ ਪਾਣੀ ਪੂਰਾ ਗਰਮ ਹੋ ਚੁੱਕਿਆ। ਇਹਨੂੰ ਆਪਾਂ ਇਹਦੇ ਵਿੱਚ ਪਾਤਾ, ਭਾਫਾ ਮਾਰਦਾ ਪਾਣੀ, ਸਾਰਾ ਕੁਝ ਮਿਕਸ ਹੋ ਚੁੱਕਿਆ। ਆਪਾਂ ਚਮਚੇ ਨਾਲ ਹਿਲਾ ਦਾਂਗੇ ਤੇ ਆਪਾਂ ਇਹਦਾ ਲਗਾ ਦਾਂਗੇ ਢੱਕਣ। ਕਮ ਸੇ ਕਮ ਇਹਨੂੰ ਅੱਧਾ ਘੰਟਾ ਘੰਟਾ ਇਹਨੂੰ ਆਪਾਂ ਲਾ ਕੇ ਰੱਖਾਂਗੇ ਇਸ ਤਰ੍ਹਾਂ। ਹਾਂਜੀ, ਆਪਾਂ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਚੁੱਕਿਆ ਦਾਲ ਨੂੰ ਡੱਬੇ ਵਿੱਚ ਪਾਈ ਤੋਂ। ਆਪਾਂ ਦੇਖਦੇ ਆਂ ਇਹਦਾ ਕੱਢ ਕੇ ਕੀ ਹਾਲ ਚਾਲ ਆ। ਕੁਛ ਵੀ ਨਹੀਂ, ਦੇਖੋ ਭਾਫ ਹੁੰਦਾ ਤਾਂ ਬਣੀ ਪਈ ਹੈ ਤੇ ਇਹਦਾ ਪਰ ਦੇਖੋ, ਦਾਲ ਉਵੇਂ ਕੱਚੀ ਪਈ ਆ, ਪਰ ਇੰਨੀ ਆ ਨਰਮ ਹੋ ਗਈ ਅੱਗੇ ਨਾਲੋਂ, ਯਾਨੀ ਕਿ ਹੁਣ ਬਣ ਛੇਤੀ ਜਾਊਗੀ ਗੈਸ ਤੇ ਇੰਨਾ ਏ। ਪਰ ਦਾਲ ਜੇ ਕਹੀਏ ਇੱਥੇ ਬਣ ਜੂਗੀ ਬਾਕਸ ਵਿੱਚ, ਨਹੀਂ। ਪਾਣੀ ਉਵੇਂ ਗਰਮ ਪਿਆ, ਭਾਫ ਬੰਦ ਸੀ ਤੇ ਪਰ ਇਹ ਨਰਮ ਹੋ ਗਈ, ਬਣ ਛੇਤੀ ਜਾਊਗੀ, ਪਰ ਬੱਚੇ ਦੇ ਦਾਲ ਨਹੀਂ ਬਣਦੀ। ਬਿਲਕੁਲ ਫੇਕ ਵੀਡੀਓ ਆ। ਤੁਸੀਂ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਦੇਖ ਲਿਆ ਕਰੋ ਵੀ ਟਰਾਈ ਬਾਅਦ ਚ ਕਰਿਆ ਕਰੋ ਵੀ ਕਿੰਨਾ ਕੁ ਸੱਚ ਆ, ਕਿੰਨਾ ਕੁ ਝੂਠ ਆ। ਉਹ ਗੱਲ ਵੀਡੀਓ ਬਿਲਕੁਲ ਫੇਕ ਆ, ਇਸ ਤਰ੍ਹਾਂ ਦਾਲ ਨਹੀਂ ਬਣਦੀ, ਕਿ ਜਿਹੜੀ ਚੀਜ਼ ਗੈਸ ਤੇ ਤੇ ਅੱਗ ਤੇ ਬਣਨੀ ਆ, ਉਹ ਅੱਗ ਤੇ ਹੀ ਬਣਨੀ ਆ। ਇਹ ਬਿਲਕੁਲ ਫੇਕ ਵੀਡੀਓ, ਇਸ ਤਰ੍ਹਾਂ ਦਾਲ ਨਹੀਂ ਬਣਦੀ। ਪਰ ਹਾਂ, ਦਾਲ ਨਰਮ ਹੋ ਚੁੱਕੀ ਆ ਤੇ ਬਣ ਛੇਤੀ ਜਾਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਹੁਣ ਇਹਨੂੰ ਗੈਸ ਤੇ ਰੱਖ ਕੇ ਪਕਾ ਲਈਏ। ਹਾਂਜੀ, ਆਪਾਂ ਦਾਲ ਆ ਗੈਸ ਤੇ ਧਰਤੀ, ਕਿਉਂਕਿ ਜਿਹੜੀ ਚੀਜ਼ ਅੱਗ ਨਾਲ ਬਣਨੀ ਉਹ ਅੱਗ ਨਾਲ ਹੀ ਬਣਨੀ ਆ। ਉਹ ਆਪਾਂ ਜਿੰਨੇ ਮਰਜ਼ੀ ਟਰਾਈਆਂ ਕਰ ਲਈਆਂ ਦੂਜੀਆਂ, ਉਹ ਚੀਜ਼ ਨਹੀਂ ਬਣਨੀ, ਹਨਾ। ਤੇ ਗਰਮ ਪਾਣੀ ਸਿਰਫ ਦਾਲ ਨਾ ਜਾਣੀ ਕਿ ਥੋੜੀ ਜਿਹੀ ਇੰਨੀ ਹੋ ਗਈ, ਨਰਮ ਹੋ ਗਈ, ਬਣ ਛੇਤੀ ਜਾਊਗੀ। ਤੇ ਤੁਸੀਂ ਇਹ ਦਾਲ ਸਬਜ਼ੀ ਅੱਗ ਤੇ ਹੀ ਬਣਾਓਗੇ, ਦੂਜੀ ਲੋਟ ਦਾਲ ਸਬਜ਼ੀ ਗਰਮ ਟਿਫਨ ਵਿੱਚ ਨਹੀਂ ਬਣਦੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਵਿੱਚ। Bye bye.